ਸ਼੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਇੱਕ ਬਹੁਤ ਹੀ ਵਧੀਆ ਚੀਜ਼ ਜੋ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈਗਾ ਸਾਡੇ ਪਿੰਡ, ਸਾਡੇ ਐਮ ਐਲ ਏ labhsinghugoke ਵੱਲੋਂ, ਜੋ ਸਾਡੇ ਪਿੰਡ ਨੂੰ ਲਾਇਬਰੇਰੀ ਦਿੱਤੀ ਗਈ ਹੈ, ਲਾਇਬਰੇਰੀ ਬਣ ਰਹੀ ਹੈ, ਉਹਦੇ ਲਈ ਸਰਕਾਰ ਵੱਲੋਂ ਭੇਜੀਆਂ ਕਿਤਾਬਾਂ ਜੋ ਅਸੀਂ ਲੈ ਕੇ ਆਏ ਹਾਂ, ਦਿਖਾ ਰਹੇ ਹਾਂ। ਬਹੁਤ ਸਾਰੀਆਂ ਬਹੁਤ ਕਿਤਾਬਾਂ ਨੇਗੀਆਂ, ਬਹੁ- ਬਹੁਤ ਸਾਰੇ ਕਵੀ ਕਵੀਆਂ ਵੱਲੋਂ, ਬਹੁਤ ਸਾਰੇ ਵਿਗਿਆਨੀਆਂ ਵੱਲੋਂ ਜੋ ਕਿ ਕਿਤਾਬਾਂ ਜਿਨ੍ਹਾਂ ਦਾ ਇਤਿਹਾਸ ਕਿਤਾਬਾਂ ਦੇ ਵਿੱਚ ਬੰਦ ਪਿਆ ਹੈਗਾ, ਅਤੇ ਉਹ ਸਾਰਾ ਇਤਿਹਾਸ ਇਹ ਲਾਇਬਰੇਰੀ ਦੇ ਵਿੱਚ ਰੱਖਿਆ ਜਾਊਗਾ। ਅਤੇ ਬਹੁਤ ਬਹੁਤ ਧੰਨਵਾਦ ਸਾਡੇ ਐਮ ਐਲ ਏ ਸਾਹਿਬ labhsinghugoke ਦਾ, ਸੀ ਐਮ ਮਾਨ ਦਾ, ਜਿਨ੍ਹਾਂ ਨੇ ਇੰਨਾ ਨੇਕ ਉਪਰਾਲਾ ਕੀਤਾ। ਅਤੇ ਤੁਸੀਂ ਆਪ ਦੇਖੋ ਕਿੰਨੇ ਕਿਤਾਬਾਂ ਦੀ ਗੱਡੀ ਭਰ ਕੇ ਕਿਤਾਬਾਂ ਦੀ ਆਈ ਹੈ। ਕਹਿੰਦੇ ਇਸ ਤੋਂ ਜ਼ਿਆਦਾ ਹੋਰ ਕਿਤਾਬਾਂ ਵੀ ਆਉਣਗੀਆਂ। ਲੀਓ ਟੋਲਸਟੋ, ਇਹ ਉਹ ਹੈ ਲਿਖਾਰੀ ਹੈ, ਉਹਦਾ ਇਤਿਹਾਸ ਹੈ, ਇਤਿਹਾਸ ਨੇ ਵਿਗਿਆਨੀਆਂ ਦੇ, ਲਿਖਾਰੀਆਂ ਦੇ।
ਬੱਲੇ ਸਾਹਿਬ ਬੱਲੇ ਵਰਗੇ ਸਾਰੇ ਹੋਣਗੇ ਜੀ।
ਹਾਂ। ਜੋ ਸਾਹਮਣੇ ਤੁਸੀਂ ਲਾਇਬਰੇਰੀ ਦੇਖ ਰਹੇ ਹੋ, ਇਹ ਧੌਲਾ ਪਿੰਡ ਦੀ ਲਾਇਬਰੇਰੀ ਹੈ। ਸੇਮ ਇਸੇ ਤਰ੍ਹਾਂ ਹੀ ਸਾਡੇ ਪਿੰਡ ਕੋਟਦੁੰਨਾ ਦੇ ਵਿੱਚ ਲਾਇਬਰੇਰੀ ਬਣਾਈ ਜਾਵੇਗੀ। ਆਓ ਤੁਹਾਨੂੰ ਪਹਿਲਾਂ ਇਹ ਸਾਰੀ ਲਾਇਬਰੇਰੀ ਦਿਖਾਉਂਦੇ ਆਂਗੇ। ਅਤੇ ਜੋ ਸਾਡੀ ਆਮ ਆਦਮੀ ਪਾਰਟੀ ਵੱਲੋਂ ਲਾਇਬਰੇਰੀ ਬਣਾਈ ਗਈ ਹੈ, ਸਾਹਮਣੇ ਦੇਖੋ ਧੌਲਾ ਪਿੰਡ ਦੇ ਸਰਪੰਚ ਸਾਹਿਬ ਖੜ੍ਹੇ ਨੇਗੇ, ਸਾਡੇ ਧੂਰਕੋਟ ਦੇ ਪ੍ਰਗਟ ਸਿੰਘ ਜੀ ਖੜ੍ਹੇ ਨੇਗੇ। ਅਤੇ ਫਰਨੀਚਰ ਪਿਆ ਦੇਖੋ ਕਿੰਨਾ ਵਧੀਆ ਫਰਨੀਚਰ, ਕਿਤਾਬਾਂ ਅਤੇ ਸਾਰਾ ਸਮਾਨ ਲਾਇਬਰੇਰੀ ਦਾ ਪਿਆ। ਸਾਡੇ ਪਿੰਡ ਵੀ ਇਸੇ ਤਰ੍ਹਾਂ ਦਾ ਹੀ ਸਮਾਨ ਲਾਇਬਰੇਰੀ ਦੇ ਵਿੱਚ ਭੇਜਿਆ ਜਾਊਗਾ। ਬਹੁਤ ਵਧੀਆ ਤਰੀਕੇ ਨਾਲ ਲਾਇਬਰੇਰੀ ਦਾ ਕੰਮ ਇੱਥੇ ਚੱਲ ਰਿਹਾ ਅਤੇ ਸਾਡੇ ਪਿੰਡ ਵੀ ਸੱਤ ਪਾਈ ਜਾ ਰਹੀ ਹੈ ਲੈ ਲਾਇਬਰੇਰੀ ਦੀ। ਅਤੇ ਅਸੀਂ ਆਮ ਆਦਮੀ ਪਾਰਟੀ ਦਾ, ਸਾਡੇ ਸੀ ਐਮ ਮਾਨ ਦਾ, labhsinghugoke ਸਾਡੇ ਐਮ ਐਲ ਏ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਯਤਨਾਂ ਸਦਕਾ ਲਾਇਬਰੇਰੀ ਦੇ ਕੰਮ ਚੱਲ ਰਹੇ ਨੇ। ਬਹੁਤ ਬਹੁਤ ਧੰਨਵਾਦ। ਅਤੇ ਦੇਖੋ ਤੁਸੀਂ ਕਿੰਨਾ ਵਧੀਆ ਨੇਕ ਉਪਰਾਲਾ ਹੈਗਾ, ਬਹੁਤ ਵਧੀਆ ਨੇਕ ਉਪਰਾਲਾ ਹੈਗਾ। ਧੰਨਵਾਦ ਜੀ।